ਆਪਣੇ ਬੱਚਿਆਂ ਦੀ ਫਿਊਚਰ ਜਨਰੇਸ਼ਨ ਜਿਹੜੀ ਤੁਹਾਡੀ ਹੈਗੀ ਹੈ, ਉਹਦੇ ਲਈ ਚੰਗਾ ਮਾਹੌਲ ਦੇਣਾ ਚਾਹੁੰਦੇ ਹੋ, ਇੱਥੇ ਦੀ ਡਿਵੈਲਪਮੈਂਟ ਦੀ ਗੱਲ ਕਰਨਾ ਚਾਹੁੰਦੇ ਹੈਗੇ ਹੋ, ਤਾਂ 2 ਸਾਲ ਬਦਲਾਵ ਵਾਲੇ ਤੁਸੀਂ ਦੇਖ ਲਏ, ਜਿਹੜੇ ਕਹਿ ਰਹੇ ਸੀ ਕਿ ਅਸੀਂ ਬਦਲਾਵ ਬਹੁਤ ਲੈ ਕੇ ਆਵਾਂਗੇ, ਉਹਨਾਂ ਨੇ 2 ਸਾਲ 'ਚ ਕੀ ਕੀਤਾ ਉਹ ਵੀ ਤੁਸੀਂ ਦੇਖ ਲਿਆ, ਤੇ ਆਉਣ ਵਾਲੇ 3 ਸਾਲਾਂ ਦੇ ਵਿੱਚ ਕੀ ਉਹ ਕਰਨਗੇ ਇਹਦਾ ਵਿਜ਼ਨ ਉਹਨਾਂ ਕੋਲ ਵੀ ਨਹੀਂ ਹੈਗਾ, ਸਵਾਏ 1000 ਰੁਪਏ ਲੋਕ ਸਾਡੀ ਲੇਡੀਜ਼ ਦੀ ਜੇਬ ਦੇ ਵਿੱਚ ਪਾਉਣ ਲਈ, ਉਹ ਵੀ 2026 'ਚ ਜਾ ਕੇ ਪਾ ਦੇਣਗੇ, ਕਿਉਂਕਿ 2027 ਦੇ ਵਿੱਚ ਇਲੈਕਸ਼ਨ ਹੈ, ਤਾਂ ਕਹਿ ਦੇਣਗੇ ਕਿ ਅਸੀਂ ਵਾਅਦਾ ਪੂਰਾ ਕਰਤਾ ਹੈਗਾ ਆ। ਪਰ ਮੇਰੇ ਤੋਂ ਜ਼ਿਆਦਾ ਤੁਸੀਂ ਸਮਝਦਾਰ ਹੋ ਜਿਹੜੇ ਇੱਧਰ ਬੈਠੇ ਹੈਗੇ ਹੋ, ਇੰਡਸਟਰੀ ਚਲਾਉਂਦੇ ਹੋ, ਤੁਹਾਨੂੰ ਬਦਲਾਵ ਦਾ ਕਿੰਨਾ ਫਾਇਦਾ ਹੋਇਆ ਇਹ ਦੱਸੋ। ਬਿਜਲੀ ਦੇ ਬਿੱਲ ਮਾਫ ਹੋਏ ਤੁਹਾਡੇ? ਬਿਜਲੀ ਦੇ ਯੂਨਿਟ ਰੇਟ ਮਾਫ ਹੋਏ ਤੁਹਾਡੇ? ਤੁਹਾਡੇ ਬੱਚੇ ਬਾਹਰ ਜਾਣੇ ਰੁਕੇ? ਤੁਹਾਡੇ ਬੱਚਿਆਂ ਨੂੰ ਇੱਥੇ ਨੌਕਰੀ ਮਿਲੀ? ਹੁਣੇ ਵੀਰ ਜੀ ਨੇ ਕਿਹਾ ਕਿ ਬੜੀ ਪ੍ਰੋਬਲਮ ਹੁੰਦੀ ਸੀਗੀ, ਜਿਹੜੇ ਆ ਦੋ ਮਾਡਲ ਟਾਊਨ ਦੇ ਕਾਲਜ ਹੈ, ਸਿਫਾਰਿਸ਼ ਨਾਲ ਵੀ ਨਹੀਂ ਉੱਥੇ ਅਸੀਂ ਬੱਚੇ ਕਰਵਾ ਪਾਉਂਦੇ ਸੀ ਜਿਨ੍ਹਾਂ ਦੇ 90 90 91% ਹੁੰਦੇ ਸੀ। ਵੀਰ ਜੀ, ਤੁਸੀਂ ਤਾਂ ਕਾਲਜ ਦੀ ਗੱਲ ਕਰ ਰਹੇ ਹੋ, ਮੇਰੇ ਏਰੀਏ 'ਚ ਸਭ ਤੋਂ ਵੱਡਾ ਸਕੂਲ ਹੈ ਗਵਰਨਮੈਂਟ ਸਕੂਲ ਕੁੜੀਆਂ ਦਾ, ਭਾਰਤ ਨਗਰ ਚੌਕ। ਕਿਸੇ ਟਾਈਮ ਉੱਥੇ 4500 ਲੜਕੀ ਸੀਗੀ ਔਰ ਚੰਗੇ ਪਰਿਵਾਰਾਂ ਦੀ। ਅੱਜ ਉਹ ਸਕੂਲ ਆਫ ਐਮੀਨੈਂਸ ਹੈ ਤੇ ਉੱਥੇ ਗ੍ਰਾਫ ਹੀ ਬਿਲਕੁਲ ਐਡਮਿਸ਼ਨ ਦਾ ਘਟ ਗਿਆ, ਜਿੱਥੇ ਬੱਚੇ 90-90% ਲੈ ਕੇ ਇੱਕ ਗਵਰਨਮੈਂਟ ਸਕੂਲ ਦੇ ਵਿੱਚ, ਦੋ ਹੀ ਗਵਰਨਮੈਂਟ ਸਕੂਲ ਸੀ ਲੁਧਿਆਣੇ, ਇੱਕ ਪੀਏਯੂ ਤੇ ਇੱਕ ਭਾਰਤ ਨਗਰ ਚੌਂਕ, ਜਿੱਥੇ ਬੱਚੇ 91 91 92% ਨੰਬਰ ਲੈ ਕੇ ਵੀ ਸਿਫਾਰਿਸ਼ ਕਰਵਾਉਂਦੇ ਸੀ, ਅੱਜ ਉੱਥੇ ਵੀ ਐਡਮਿਸ਼ਨਾਂ ਦੇ ਲਾਲੇ ਹੈ। ਇਹ ਬਦਲਾਵ ਹੈ। ਕਿਉਂ ਨਾ ਜਾਣ ਬੱਚੇ ਬਾਹਰ? ਜਾਣਗੇ ਹੀ। ਜਦੋਂ ਤੁਸੀਂ ਵੋਟਾਂ ਵੇਲੇ ਜਾਂ ਡਿਵੈਲਪਮੈਂਟ ਵੇਲੇ ਧਰਮ ਦੀ ਗੱਲ ਕਰੋਗੇ, ਧਰਮ ਦੇ ਨਾਮ ਤੇ ਵੋਟਾਂ ਜਾਣਗੀਆਂ। ਕਿਉਂ ਨਾ ਬੱਚੇ ਜਾਣ ਬਾਹਰ? ਕਿਉਂਕਿ ਤੁਸੀਂ ਕੋਈ ਵੀ ਪਾਰਟੀ ਹੈ ਫ੍ਰੀਬੀਜ਼ ਦੀ ਗੱਲ ਕਰਦੀ ਹੈ, ਲਾਲਚ ਦੀ ਗੱਲ ਕਰਦੀ ਹੈ, ਡਿਵੈਲਪਮੈਂਟ ਦੀ ਜਾਂ ਵਿਜ਼ਨ ਦੀ ਕੋਈ ਗੱਲ ਨਹੀਂ ਕਰਦੀ, ਤੇ ਬੱਚੇ ਕਿਉਂ ਨਾ ਬਾਹਰ ਜਾਣ? ਇੱਥੇ ਰਹਿ ਕੇ ਕਰਨਗੇ ਵੀ ਕੀ? ਚਾਹੇ ਮੇਰੇ ਆ ਚਾਹੇ ਤੁਹਾਡੇ ਆ। ਪਤਾ ਆ ਵੀ ਕੱਲ੍ਹ ਨੂੰ ਪਤਾ ਨਹੀਂ ਕਿਹਨੇ ਇੱਕ ਦੂਜੇ ਨਾਲ ਲੜ ਪੈਣਾ, ਤੇ ਮੇਰੇ ਨਾਲ ਦੇ ਗੁਆਂਢੀ ਨੂੰ ਤਾਂ ਸਾਰਾ ਕੁਝ ਫ੍ਰੀ ਮਿਲ ਰਿਹਾ ਤੇ ਮੇਰੇ ਘਰ ਜਿਹੜਾ ਬਿਜਲੀ ਦਾ ਬਿੱਲ ਆ ਉਹ ਵੀ ਡਬਲ ਹੋ ਕੇ ਆ ਰਿਹਾ ਹੈਗਾ ਆ। ਫਰਕ ਤਾਂ ਬਾਹਰਲੇ ਮੁਲਕਾਂ ਦੇ ਵਿੱਚ ਤੇ ਇੰਡੀਆ ਵਿੱਚ ਇਹੀ ਹੈ। ਤੇ ਜਦੋਂ ਲੀਡਰ ਨੂੰ ਇਲੈਕਟ ਕਰਨ ਦੀ ਗੱਲ ਆਉਂਦੀ ਹੈ, ਪਤਾ ਨਹੀਂ ਉਦੋਂ ਆਪਣੀ ਸੋਚ ਨੂੰ ਕੀ ਹੋ ਜਾਂਦਾ ਹੈ। ਆਪਾਂ ਉਧਰਲੇ ਪਾਸੇ ਸਾਰੇ ਜਣੇ ਪੜ੍ਹੇ ਲਿਖੇ ਵੀ ਭੱਜਦੇ ਹੈਗੇ ਆ, ਜਿੱਥੇ ਵਾਅਦੇ ਹੀ ਵਾਅਦੇ ਹੁੰਦੇ ਹੈਗੇ ਆ, ਜ਼ਮੀਨੀ ਕੰਮ ਕੋਈ ਨਹੀਂ ਹੁੰਦਾ। ਹੋ ਸਕਦਾ ਹੈ ਕਾਂਗਰਸ ਪਾਰਟੀ ਦੇ ਵਿੱਚ ਮਾੜੇ ਲੀਡਰ ਹੋਣ, ਹੋ ਸਕਦਾ ਉਹਨਾਂ ਦੇ ਕਈ ਕੰਮ ਨਾ ਠੀਕ ਹੋਣ, ਪਰ ਇਹ ਤਾਂ ਹੈਗਾ ਕਿ ਇਸ ਦੇਸ਼ ਨੂੰ, ਇਸ ਪੰਜਾਬ ਨੂੰ ਖੜਾ ਕਰਨ 'ਚ, ਬਚਾਉਣ 'ਚ ਕਾਂਗਰਸ ਪਾਰਟੀ ਦਾ ਸਭ ਤੋਂ ਵੱਡਾ ਹੱਥ ਹੈ।
ਆਪਣਾ ਥੋੜਾ ਪਿਛਲਾ ਯਾਦ ਕਰ ਲਓ, 10 ਵਜੇ ਤੱਕ 3 ਘੰਟਿਆਂ ਦੇ ਇੱਥੇ ਬੈਠੇ ਆ। ਜੇ ਅੱਜ ਤੋਂ 25, 30, 32 ਸਾਲ ਪਹਿਲਾਂ ਜਾਈਏ ਤੇ 6 ਵਜੇ ਤੋਂ ਬਾਅਦ ਘਰੋਂ ਬਾਹਰ ਵੀ ਨਹੀਂ ਨਿਕਲ ਸਕਦੇ ਸੀਗੇ। ਕੋਈ ਵੀ ਹੋਵੇ, ਸਕੂਲ ਕਾਲਜਸ ਦੇ ਵਿੱਚ ਜਾਣਾ ਔਖਾ ਹੋਇਆ ਹੋਇਆ ਸੀ, ਹੁਕਮਨਾਮੇ ਹੀ ਆਉਂਦੇ ਸੀਗੇ। ਤੇ ਹੁਣ ਬਸ ਸਿਨੈਰੀਓ ਇਹ ਚੇਂਜ ਹੋਣਾ ਆ ਵੀ ਹੁਕਮਨਾਮਾ ਇੱਧਰੋਂ ਨਹੀਂ ਆਣਾ, ਹੁਕਮਨਾਮਾ ਹੁਣ ਸੈਂਟਰ ਤੋਂ ਮੋਦੀ ਜੀ ਦਾ ਆਣਾ ਆ, ਹੋਰ ਕੁਝ ਨਹੀਂ ਹੋਣਾ। ਚੁਆਇਸ ਤੁਹਾਡੇ ਹੱਥ 'ਚ ਹੈ, ਕਿਹਨੂੰ ਆਪਟ ਕਰਨਾ ਆ, ਉਸ ਬਦਲਾਵ ਨੂੰ ਆਪਟ ਕਰਨਾ ਆ ਜਿਹੜਾ ਡਿਵੈਲਪਮੈਂਟ ਦੇ ਨਾਮ ਤੇ ਸਿਰਫ ਵਾਅਦਿਆਂ ਦੀ ਗੱਲ ਕਰਦਾ ਆ, ਚਾਹੇ ਉਹ ਲੇਡੀਜ਼ ਦੀ ਗੱਲ ਹੋਵੇ, ਚਾਹੇ ਉਹ ਫ੍ਰੀ ਬਿਜਲੀ ਦੀ ਗੱਲ ਹੋਵੇ। ਬਿਜਲੀ ਤਾਂ ਚੰਨੀ ਜੀ ਨੇ 6 ਮਹੀਨੇ ਪਹਿਲਾਂ ਫ੍ਰੀ ਕਰਤੀ ਸੀ, ਜਿਨ੍ਹਾਂ ਦੇ ਬਿੱਲ ਇੰਨੇ ਇੰਨੇ ਖੜੇ ਸੀ ਉਹ ਉਹਨਾਂ ਨੇ ਮਾਫ ਕਰਤੇ ਸੀ ਉਹਨਾਂ ਨੇ, ਲੇਕਿਨ ਸਾਰਿਆਂ ਨੂੰ ਇਕੁਐਲਿਟੀ 'ਚ ਰੱਖਿਆ ਸੀਗਾ। ਉਹਨਾਂ ਨੇ ਮਾਫ ਕਰਨ ਦੀ ਬਜਾਏ ਸਾਰਿਆਂ ਦੇ ਯੂਨਿਟ ਘਟਾ ਦਿੱਤੇ ਸੀਗੇ ਵੀ ਹਰੇਕ ਬੰਦੇ ਨੂੰ ਇਸ ਯੂਨਿਟ ਦੇ ਹਿਸਾਬ ਨਾਲ ਇੰਨਾ ਫਾਇਦਾ ਦੇ ਦਿਓ, ਇੱਕ ਦੀ ਜੇਬ ਦੇ ਵਿੱਚੋਂ ਪੈਸੇ ਕੱਢ ਕੇ ਦੂਜੇ ਦੀ ਜੇਬ ਨਾ ਭਰੋ। ਕਾਂਗਰਸ ਤਾਂ ਸਾਰਿਆਂ ਦਾ ਸੋਚ ਕੇ ਚੱਲਦੀ ਹੈ, ਕਿਸੇ ਇੱਕ ਵਰਗ ਨੂੰ ਛੱਡਿਆ ਤਾਂ ਨਹੀਂ। ਸੋ ਟਾਈਮ ਬਹੁਤ ਹੋ ਗਿਆ, ਅੰਮ੍ਰਿਤਾ ਮੈਮ ਨੇ ਵੀ ਬੋਲਣਾ ਆ। ਮੇਰੀ ਰਿਕੁਐਸਟ, ਚਾਰੋਂ ਕੈਂਡੀਡੇਟਸ ਤੁਹਾਡੇ ਸਾਹਮਣੇ ਆ, ਸਾਰਿਆਂ ਦੀ WhatsApp, Facebook ਤੇ ਤੁਸੀਂ ਜੋ ਜੋ ਅਪੀਲ ਹੈਗੀ ਹੈ, ਜੋ ਜੋ ਅੱਜ ਕੱਲ੍ਹ ਆਡੀਓਜ਼ ਆ ਰਹੀਆਂ ਹੈਗੀਆਂ, ਜੋ ਜੋ ਨਵੇਂ ਨਵੇਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਆ, ਤੁਸੀਂ ਸਭ ਸੁਣਦੇ ਹੋ, ਤੁਸੀਂ ਬੈਟਰ ਜੱਜ ਹੈਗੇ ਹੋ। ਜਦੋਂ ਵੀ ਤੁਸੀਂ ਰਾਜਾ ਵੀਰ ਜੀ ਦੀ 2 ਸਾਲ ਦੀ ਕਾਰਗੁਜ਼ਾਰੀ ਦੇਖੋਗੇ, ਜਦੋਂ ਅਸੀਂ ਸੱਤਾ ਤੋਂ ਬਾਹਰ ਹੈਗੇ ਆ ਔਰ ਉਹ ਪ੍ਰਧਾਨ ਬਣੇ ਹੈਗੇ ਆ ਪੰਜਾਬ ਪ੍ਰਦੇਸ਼ ਕਾਂਗਰਸ ਦੇ, ਵਿਧਾਨ ਸਭਾ ਦੇ ਵਿੱਚ ਅੱਜ ਦੇ MLA ਨਾਲੋਂ ਵੀ ਗੱਜ ਕੇ ਉਹ ਬੋਲੇ ਹੈਗੇ ਆ। ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋਵੇ, ਧਰਨਾ ਕਾਂਗਰਸ ਪਾਰਟੀ ਨੇ ਲਗਾਇਆ। ਪੰਜਾਬ ਦੇ ਕਿਸਾਨਾਂ ਦਾ ਮੁੱਦਾ ਹੋਵੇ, ਧਰਨਾ ਕਾਂਗਰਸ ਪਾਰਟੀ ਨੇ ਲਾਇਆ। ਪੰਜਾਬ ਦੀ ਇੰਡਸਟਰੀ ਦੀ ਗੱਲ ਹੋਵੇ, ਧਰਨਾ ਕਾਂਗਰਸ ਪਾਰਟੀ ਦਾ। ਵੀ ਸਾਨੂੰ ਤਾਂ ਹਲੇ ਲੋੜ ਹੀ ਨਹੀਂ ਸੀਗੀ, 1 ਸਾਲ ਬਾਅਦ ਅਸੀਂ ਤਾਂ ਹਾਰ ਕੇ ਬੈਠੇ ਸੀ, 1 ਸਾਲ ਪਹਿਲਾਂ ਧਰਨੇ ਧੁਰਨੇ ਸ਼ੁਰੂ ਕਰ ਲੈਂਦੇ। ਪਰ ਨਹੀਂ, ਸੋਚ ਹੈ ਨਾ ਵੀ ਜਿਹੜੇ ਲੋਕਾਂ ਲਈ ਅਸੀਂ ਹੈ, ਜਿਹੜੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਹਾਂ, ਅਸੀਂ ਉਹਨਾਂ ਦੇ ਹੱਕਾਂ ਦੀ ਗੱਲ ਤਾਂ ਕਰੀਏ। ਸਾਰੇ ਪੰਜਾਬ 'ਚ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੋ ਗਿਆ ਜਦੋਂ ਬਦਲਾਅ ਵਾਲੀ ਸਰਕਾਰ ਬਣੀ, ਤੇ ਸਿਰਫ ਇੱਕ ਕਾਂਗਰਸ ਪਾਰਟੀ ਸੀ ਜਿਹੜੀ ਸੜਕਾਂ ਤੇ ਸੀਗੀ। ਤੇ ਜਿਹੜੇ ਬਦਲਾਅ ਵਾਲੇ ਲੀਡਰ ਆ ਉਹ ਕਿੱਥੇ ਸੀਗੇ? ਮੇਰੇ ਖਿਆਲ ਮੇਰੇ ਨਾਲ ਜ਼ਿਆਦਾ ਬੈਟਰ ਤੁਸੀਂ ਜਾਣਦੇ ਹੋ ਕਿ ਚੋਰੀਆਂ ਕਿੰਨੀਆਂ ਕੁ ਵੱਧ ਗਈਆਂ ਤੁਹਾਡੇ ਘਰਾਂ ਜਾਂ ਮੁਹੱਲਿਆਂ ਦੇ ਵਿੱਚ। ਸਾਰੇ ਫੈਕਟਰੀਜ਼ ਵਾਲੇ ਹੋ, ਸਾਊਥ ਦੇ ਵਿੱਚ ਚੱਲ ਜਾਓ ਜਾਂ ਉੱਧਰ ਕੀ ਹੈ ਤੁਹਾਡੇ ਏਰੀਆ ਜਿੱਥੇ ਗਿਆਸਪੁਰੇ ਹੀ ਮਿਲਨਗੰਜ ਵੱਲ ਚੱਲ ਜਾਓ, ਉੱਥੇ ਤੁਹਾਡੇ ਵਰਕਰਸ ਦਾ ਕੀ ਹਾਲ ਹੈਗਾ ਆ?
ਨਾ ਨਾ, ਇੱਥੇ ਵਧੀਆ ਕਰ ਕਵਰ, ਐਂ ਬਹੁਤ ਵਧੀਆ ਖਿੱਚ ਰਿਹਾ ਬਾਅਦ। ਹਾਂ, ਵਧੀਆ ਕਰ ਰਿਹਾ।
ਕਿਸੇ ਚੀਜ਼ ਤੇ ਕੋਈ ਕੰਟਰੋਲ ਹੈ?
ਤੇ ਜੇ ਉਹਨਾਂ ਨੂੰ ਵੀ ਸਬਕ ਸਿਖਾਉਣਾ ਆ ਤੇ ਉਸ ਪਾਰਟੀ ਨੂੰ ਵੀ ਸਬਕ ਸਿਖਾਉਣਾ ਆ ਜਿਹੜੀ ਤੁਹਾਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਤੁਹਾਡੀ ਸੋਸ਼ਲ ਥ੍ਰੈਡ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ 2 ਤਰੀਕ ਨੂੰ, 1 ਤਰੀਕ ਨੂੰ 2 ਨੰਬਰ ਬਟਨ ਦਬਾ ਕੇ ਆਣਾ ਔਰ ਉਹ ਬਟਨ ਕਾਂਗਰਸ ਦਾ ਹੋਵੇ। ਤੁਸੀਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ ਹੋਣ, ਤੁਹਾਡੀ ਕੋਈ ਵੀ ਆਈਡੀਓਲੋਜੀ ਹੋਵੇ, ਪਰ ਇਸ ਵਾਰ ਜਿਹੜੀ ਤੁਹਾਡੀ ਵੋਟ ਹੈ ਉਹ ਪੰਜਾਬ ਲਈ ਹੋਵੇ, ਪੰਜਾਬ ਦੇ ਹਿੱਤਾਂ ਲਈ ਹੋਵੇ ਔਰ ਪੰਜਾਬ ਦੀ ਗੱਲ ਕਰਨ ਵਾਲੇ ਬੰਦੇ ਲਈ ਹੋਵੇ। ਉਹ ਕਿਸੇ ਧਰਮ ਦੇ ਨਾਮ ਤੇ, ਕਿਸੇ ਪਾਰਟੀ ਦੇ ਨਾਮ ਤੇ ਜਾਂ ਕਿਸੇ ਬਦਲਾਵ ਦੇ ਨਾਮ ਤੇ ਨਾ ਹੋਵੇ। ਧੰਨਵਾਦ।